ਪਚਾਸੀ ਕਰਦੇ ਤੇਰੀ ਉਹਦਾ ਥੋੜਾ
ਦੀ ਪਾੜੀ ਹੋਈ ਬੱਚੀ ਆ।
ਫਿਰ ਆਪਾਂ ਵੀ ਲੈਣ ਵਾਲੀ ਗੱਲ ਕੀਤੀ ਹੈ ਤੈਨੂੰ, ਪੰਤਾਲੀ ਪੰਜਾਹ ਥੋੜ੍ਹਾ ਲਾਇਆ ਹੈ, ਪੂਰੇ ਸੱਠ ਦੀ ਹੁੰਦੀ ਹੈ। ਹੈਂ ਵੇਖ ਕਹਿ ਤਾਂ ਕੋਈ ਚੱਲ।
ਮੈਂ ਤਾਂ ਤੈਨੂੰ ਰਾਹ ਪਾਤਾ ਉਹ ਤੋਂ ਇੱਕ ਮਿੰਟ ਹੋਣਾ ਰਵਾ ਤਾਂ ਗਿਆ ਲੈ ਗੁੰਜਾਇਸ਼ ਹੁੰਦੀ ਮੈਂ ਕਹਿ ਦਿੰਦਾ ਬੰਦੇ ਦੀ।
ਓਏ ਉਰੇ ਆ ਜਾ। ਹਾਂ ਬੋਲ। ਚਾਚਾ ਨਹੀਂ ਬਾਬਾ ਕਹਿ ਮੈਨੂੰ ਤੂੰ।
ਬਾਬਾ ਕਹਿ ਲਾ, ਕੋਈ ਗੱਲ ਨਹੀਂ,
ਹਾਂ ਚਾਚਾ ਸ਼ਰਮ ਹੀ ਨਹੀਂ ਮੰਨਦਾ ਤੂੰ ਬਾਬਾ।
ਹੋਇਆ ਕੀ ਆ ਤੇਰੇ ਨਾਲ ਲੱਗਾ ਹੋਇਆ ਕਰ ਲੈਂਦੇ ਮੈਂ ਚੱਲ।
ਤੂੰ ਯਾਰ ਤੂੰ ਬਰਾਬਰ ਦੀ ਗੱਲ ਕਰ ਯਾਰ।
ਵੀ ਨਹੀਂ ਪੂਰੀ ਹੋਣੀ।
ਮੇਰੇ ਵਾਸਤੇ ਕਿੰਨੀ?
ਇੱਕ ਦੋ ਮਿੰਟ ਆ ਜੀ।
ਕਰ ਲਾ। ਓਏ ਉਰੇ ਆ। ਪਰ ਮੈਨੂੰ ਐ ਕਦੇ ਗਾਂ ਯਾਰ ਗਿਆਨੀ ਤੇਰੇ ਨਾਲ ਇੰਨਾ ਟਾਈਮ ਲਾਉਂਦਾ ਨਹੀਂ ਹੁੰਦਾ ਤੂੰ। ਇੱਕੇ ਵਾਰੀ ਇੱਕੇ ਵਾਰੀ ਕਹੇ।
ਤੂੰ ਹੀ ਮੰਗਣੀ ਆ।
ਖਮੋਸ਼ ਖਮੋਸ਼। ਇੱਕ ਵਾਰੀ ਮੇਰੇ ਵਾਸਤੇ ਕਿੰਨੇ ਦੀ? ਹਾਂ ਜਾਂ ਨਾ ਬਾਜਮਾ
ਜਮਾ ਹਾਂ, ਕੁਛ ਨਹੀਂ ਪਤਾ ਬਹੁਤ ਕਹੀ ਆ ਤੀ ਆ।
ਨਵੇੜ ਗੱਲ ਬੱਚੀ ਯਾਰ।
ਤੂੰ ਹੀ ਕਹਿਣੀ ਆ ਬਸ ਪੱਕੀ ਮੰਗ-
ਜਾਵਾਂ ਫਿਰ ਮੈਂ ਵੀ। ਬੋਲ ਫਿਰ, ਬੋਲ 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 ਵੀਰ, ਇੱਕੋ ਵਾਰੀ ਬੋਲਦੇ ਬਸ ਯਾਰ, ਜਾਣਾ ਹੁੰਦੀ ਆ।
ਨਹੀਂ ਹੁੰਦੀ।
ਹਾਂ ਉੱਤੇ ਬੋਲੀ ਨਾ ਹੁਣ।
ਤੇ ਕਹਿੰਦਾ ਮੈਂ ਨਹੀਂ ਹੁੰਦੀ।
ਓਏ ਇੱਧਰ ਹੋ ਜਾ ਯਾਰ, ਕੀ ਭਾਊ।
ਲੈ ਹੋਰ ਇਸ ਤੋਂ ਵੱਧ ਕੀ ਕਰ ਜਾ।
ਛੋਟੇ ਪੁੱਤਰ ਆ ਤੂੰ ਫਰਕ ਆ, ਕੀ ਫਰਕ ਹੀ ਹੈਗਾ?
ਮੈਂ ਤੈਨੂੰ ਕਹੀ ਆ ਬਸ, ਇਹਨੂੰ ਕਹਿਤੀ ਬਾਈ ਨੂੰ ਜਿਹੜੀ ਸਿਰੇ ਵਾਲੀ ਆ ਜਮਾ, ਉਹ ਚ ਕੁਛ ਵੀ ਨਹੀਂ ਹੋਣਾ।
ਜੋੜ ਖਾ ਪੈਂਦਾ ਯਾਰ, ਕਰੋ ਸੰਗਾ ਪੁੱਤ ਯਾਰ ਸਾਰਾ।
ਆਹੋ
ਕਰੋੜ ਬਾਨੀ ਆ ਬਸ, ਕੋਈ ਗੱਲ ਨਹੀਂ ਭਰਾ, ਹਾਂ ਵੀ ਨਹੀਂ ਪੂਰੀ ਹੁੰਦੀ ਬੱਚੀ ਜਾ।
ਉਹ ਐ ਨਹੀਂ ਪੂਰੇ ਹੁੰਦੇ, ਉਹ ਤਾਂ ਜੋੜੀ ਕੋਈ ਲਾ ਲਾ, ਉਹ ਨਹੀਂ ਪੂਰੇ ਹੁੰਦੇ ਹੁੰਦੇ ਆਪਣੇ।
ਸਾਹਮਣੇ ਤਾਂ ਨਹੀਂ ਹੁੰਦੇ ਨਹੀਂ।
ਹੁਣ ਲਾਸਟ ਕਿੰਨੇ ਦੀ ਨੇ?
ਤੈਨੂੰ ਕਹੀ ਆ ਬਸ ਤੇਰੇ ਕਰਕੇ ਕਹੀ ਆ।
ਤੂੰ ਕੀ ਕਹਿਣਾ?
ਬਾਹਰ ਦੀ ਕਹਦਾ ਮੈਂ।
ਨਾ
ਹੋਰ ਕੋਈ ਕਮੀ ਕੀ ਹੈ?
ਉਹ ਕਮੀ ਬਹੁਤ ਆ ਜੇ, ਉਹ ਸਵੇਰੇ ਲੱਗਦੇ ਤਾਂ ਬੋਲੇ ਬੰਦੇ ਸਾਡੇ ਵਾਲੇ, ਇਹਨਾਂ ਨੇ ਰਾਹ ਪਹਿਲਾਂ ਦੇ।
ਕਿੰਨੀ ਕਮੀ ਹੈ? ਵਾਹ ਬਈ ਵਾਹ ਯਾਰ,
ਉਹ ਚੱਲ ਬੋਲੇਗਾ ਵੀ ਬੋਲਾ ਹੁਣ ਤੂੰ ਸਿਆਣਾ ਬਣ ਜਾ, ਹੁਣ ਹੀ ਮੌਕਾ ਸਾਂਭਦਾ ਤੂੰ।
ਹਾਂ ਨਹੀਂ ਯਾਰ, ਬਸ ਤੈਨੂੰ ਕਹੀ ਆ, ਤੇਰਾ ਮਾਣ ਹੀ ਰੱਖਿਆ ਮੈਂ ਤੇਰਾ ਦਿਲ ਮੈਂ ਜਮਾ ਕਹਤੇ ਤੈਨੂੰ ਮਾਣ ਹੀ ਕੀਤਾ ਤੁਹਾਡਾ ਬਸ।
ਕੋਈ ਦਿਲ ਖੋਲ ਕੇ ਦੱਸ ਵੀ ਇੰਨੇ ਦੀ ਵੇਚਣੀ ਹੈ, ਫੜ ਕੇ ਮੈਂ ਰੱਸਾ ਮੂਹਰੇ ਲਾ ਦੂੰ।
ਹੋਰ ਯਾਰ ਬੱਚੀ ਜੱਪ ਉਹ ਨਹੀਂ ਕੀਤੀ, ਉਹ ਗੱਲ ਹੁੰਦੀ ਪਹਿਲੇ।
ਲੈਂਦਾ ਨਹੀਂ, ਉਹ ਤਾਂ ਬਹੁਤ ਕਸਾਈਆਂ ਤੇ ਬਹਿ ਗਿਆ ਇਹ।
ਹਾਂ ਉੱਤੇ ਕਰ ਲਾ।
ਕੋਈ ਲੱਜ ਵੱਜ ਰੱਖ।
ਕੀ ਗੱਲ ਹੋ ਰਹੀ ਹੈ?
ਮੈਂ ਸੱਤਰ ਦੇ ਘੱਟ ਕਹੀ ਬਸ, ਮੈਂ ਬੋਲਿਆ ਨਹੀਂ ਬਾਅਦ ਮੈਂ ਇਸ ਤੋਂ ਘੱਟ ਰੁਪਈਆ ਨਹੀਂ ਦਿੰਦਾ।
ਹਾਂ, ਫਿਰ ਇਹ ਕੀ ਕਹਿੰਦੇ ਨੇ?
ਬਾਹਰ ਦੀ ਉਹ ਬੋਲਾ
ਉਹ ਨਹੀਂ ਹੁੰਦੀ ਬੱਚਾ, ਉਹ ਨਹੀਂ ਛੱਡ ਰਿਹਾ ਉਹ ਭਾਈ, ਹੁਣੇ ਹੀ ਛੱਡ ਰਿਹਾ ਬਸ।
ਉਹ ਸਾਰੇ ਛੱਡਣ ਵਾਲੇ ਪਾਸੇ ਵੀ ਕਰਾਉਣ ਵਾਲੇ ਪਾਸੇ ਵੀ ਆਓ।
ਉਹ ਭਾਈ ਤੂੰ ਗੱਲ ਕਰ ਤੇ ਹੁਣ ਕਰਾਉਣ ਵੀਰੇ ਗੱਲ ਹੋਵੇ
ਹਾਂ
ਕੋਈ ਵੇਚਣ ਵਾਲਾ ਬਰਾਬਰ ਕਿਵੇਂ ਹੁੰਦੀ ਹੈ?
ਬਰਾਬਰ ਦੀ, ਬਰਾਬਰ ਦਾ ਇਹਨੂੰ ਬਰਾਬਰ ਦਾ ਰਾਹ ਦੇ ਰੱਖਿਆ ਹੁਣ ਕੁਛ ਨਹੀਂ ਹੁੰਦਾ ਚੋਂ।
ਤੂੰ ਐ ਕਹੇ ਬਰਾਬਰ ਹੁੰਦੀ ਹੈ ਯਾਰ।
ਹਾਂ ਚੱਲ ਤੂੰ ਬਰਾਬਰ ਕਰ ਕੀ ਗੱਲ
ਹਾਂ ਤੂੰ ਕਹੇ ਵੀ ਬਰਾਬਰ ਐ ਹੁੰਦੀ ਹੈ, ਬਾ ਫੜ ਤੂੰ ਐਸੀ ਤੈਨੂੰ।
ਕੀ ਕਵਾਂ ਮੈਂ ਯਾਰ, ਜਾਂ ਤਿੰਨ ਕੱਢ ਦੀ ਲੈ ਯਾਰ ਬਸ।
ਕਹਿਣਾ ਹੀ ਪਊ ਫਿਰ। ਜੇ ਤਾਂ ਦੇਣੀ ਹੋਏ ਤਾਂ ਤਿੰਨ ਉੱਤੇ ਆ।
ਨਾ ਨਾ ਛੱਡ ਆ ਵੀਰ, ਨਹੀਂ ਹੋਣੀ।
ਉਹ ਜਾਣ ਦਿਓ ਹੁਣ।
ਸੌਦਾ ਲੰਮਾ ਲੰਮਾ ਬੜਾ ਕਰਤਾ ਤੁਸੀਂ ਤਾਂ।
ਬੰਦ
ਉਹ ਮੰਨ ਚੱਲ ਤੁਸੀਂ ਬੰਦ ਭਾਜੀ ਰਹਿਣ ਦੇ ਉਹ ਦੇਖ ਬੱਚੇ।
ਉਹ ਬੱਚਾ ਬੱਚਾ ਬੱਚਾ
ਕੋਈ ਨਹੀਂ ਕੋਈ ਨਹੀਂ,
ਵੀ ਜਾਂਦੀ ਹੈ।
ਮੈਂ ਤਾਂ ਪੱਕਾ ਰਾਹ ਦਿੱਤਾ।
ਹੈ
ਮੈਂ ਰੋਬ ਦਿਖਾਉਂਦੀ ਆ ਆਪਦਾ।
ਮੈਂ ਤਾਂ ਫਿਰ ਤਿੰਨ ਕੱਢ ਦੀ।
ਰੋਬ ਨਾ ਵਿਖਾਉਂਦੀ।
ਤਾਂ ਕਰਕੇ ਕਰਦੀ ਆ, ਹੋਰ
ਨਾ ਜੀ, ਜੌੜ ਬੱਕੀਆਂ ਪੱਕੀ ਨਹੀਂ।
ਪੱਕੀ ਕੀ ਬਾਈ
ਯਾਰ ਪੱਕੀਆਂ ਚਾਲੀ ਵਾਲੀ ਗਾਂਆਂ ਲੈ ਲਈਆਂ ਤੇ ਅੱਕ ਲਈ ਅਸੀਂ।
ਉਹ ਨਖਰਾਈ ਜੌੜ ਪੱਕਿਆ ਕਿਉਂ ਵੀ ਦੱਸ ਕੀ ਨਹੀਂ ਸਹੀ ਤੈਨੂੰ ਪਤਾ ਹੀ ਹੈ।
ਪੱਕੀ ਹੋਈ ਮੇਰਾ ਤਾਂ ਮੇਰੇ ਗੱਲ ਤੁਸੀਂ ਕਿਹਾ ਪੱਕੀ ਲਿਖਾਈ
ਨਾ ਜੌੜ
ਕੀ ਲਿਆ
ਮੈਂ ਗੱਲ ਕਰ।
ਨਖਰਾਈ ਹੈ ਬਾਈ, ਗਲਤ ਜਮਾਨੀ ਮੁੜ ਕੇ ਤੇ
ਅਸੀਂ ਉੱਨੀ ਸੌ ਨੜਿੰਨਵੇਂ ਵੀ ਲੈ ਆਏ ਤਾਂ ਕਿਤੇ ਨਾ ਇੱਕੀ ਸੌ ਲੈ ਗਏ
ਆ ਸਾਹਮਣੇ ਇੱਕ ਪੁੱਛਦਾ ਪੈਸੇ ਉਹਦਾ ਕੱਟ
ਨਾ।
ਕਿੰਨੇ ਦੀ ਹੋਈ ਯਾਰ, ਗੁਲਾਬ ਉਹਦੇ ਫਰਕ ਨਾਲ ਸਾਰੇ ਮੂਹਰੇ ਲਾ ਲਿਆ ਕੋਈ ਉਹ ਬਾਈ ਤੇਰੀ ਕੋਈ ਨਹੀਂ ਮੋੜਦਾ, ਤੂੰ ਵੱਡਾ ਉਹਨਾਂ ਤੋਂ।
ਮੈਂ ਬੱਚੀ ਉਹਦੀ ਮੈਂ ਲਾ ਦਿੱਤਾ ਕਿਵੇਂ ਦਾ ਪਤਾ ਮੈਂ ਲਾਦਾ ਮੈਂ। ਉਹ ਮੈਂ ਕਾਹਨੂੰ ਵੱਡਾ ਬੱਚੀ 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 ਵਧੀਆ ਮੈਂ ਮਾਨ ਕਰ ਦਿੰਦਾ ਹੁੰਦਾ ਕੁਛ ਨਹੀਂ ਹੁੰਦਾ।
ਹਾਂ, ਨਹੀਂ ਨਹੀਂ, ਤੂੰ ਵੱ- ਵੱਡਾ ਉਹਨਾਂ ਤੋਂ। ਗਲਤ ਨਹੀਂ।
क्या बोल रहे, मेरे को पता नहीं, मेरे को समझ में आया।
ਮੇਰੀ ਗੱਲ ਸੁਣ ਲੈ, ਜੇ ਹੁਣ ਫੜਨੀ ਆ ਤਾਂ ਫੜਨੀ ਕਰੀ ਵੀ ਆ ਲੈ।
ਦਲਾ ਹਾਂ ਹਾਂ ਜੇ ਇੱਕ ਨੂੰ ਮਾਰਨ ਵਾਲੀ ਗੱਲ ਨਾ ਕਰੀ।
ਮੇਰੀ ਗੱਲ ਸੁਣ ਲੈ, ਸੋਚਦਾ ਗਾ ਮੈਂ ਤੇਰੇ ਤੋਂ ਲੈਣਾ ਕੁਛ?
ਹਾਂ ਇੱਕ ਹਾਂ, ਇੱਕ ਨੂੰ ਮਾਰਨ ਵਾਲੀ ਗੱਲ ਨਾ ਕਰੀ ਬਸ।
ਮੈਂ ਨਾ ਇਸ ਤੋਂ ਲੈਣਾ ਕੁਛ, ਨਾ ਮੈਂ ਉਸ ਤੋਂ ਲੈਣਾ। ਆ ਲੈ ਫੜ ਲੈ ਫਿਰ, ਫੜ ਲੈ, ਫੜ ਲੈ ਫਿਰ ਚਾਚਾ, ਫੜ ਭਰਾ ਮੇਰਾ, ਫੜ ਲੈ ਹੁਣ।
ਫੜ ਲੈ ਫੜ ਤੇ ਮੈਂ ਲੈ ਜਾਊਂ।
ਚਾਚਾ ਤੇ ਕੀ ਕਹਿਣਾ ਤੈਨੂੰ ਹੁਣ, ਪੰਜ ਉੱਤੇ ਹੀ ਆ।
ਸਹੀ ਗੱਲ ਹੈ।
नहीं पता।
ਤਾਂ ਖੜ ਜਾ ਇੱਕ ਮਿੰਟ, ਖੜ
ਓਏ ਖੜ ਜਾ ਤੈਨੂੰ ਓਏ ਫੜ ਲਈ, ਓਏ ਫੜ ਲਈ, ਫੜ ਲਈ।
ਜੇ ਤਾਂ ਹੁਣ ਫੜਨੀ ਆ ਤੇਰੀ ਕਦਰ ਵਧੀਆ ਨਾ।
ਤੇਰੀ ਜ਼ਬਾਨ ਤੇ ਫੁੱਲ ਚੜਾਵਾਂਗੇ ਅਸੀਂ, ਤੈਨੂੰ ਵੀ ਝੂਠੇ ਬੰਦੇ ਹਜ਼ਾਰ ਛੋੜ ਆ ਬਸ।
ਓ ਛੱਡ ਦਿਓ ਯਾਰ, ਉਹ ਇਹਨੇ ਓਏ ਪੁੱਤ ਹੋ ਥੇ ਬਾਹਰ ਇੰਨੀ ਗਰਮ ਤੁਹਾਡੇ ਨਾਲੋਂ ਹੀ ਵੱਧ ਗਰਮ ਹੈ।
ਬਹੁਤ ਹੁੰਦਾ।
ਓਏ ਯਾਰ। ਹੋਰ ਓਕੇ।